ਹਾਂਜੀ ਦੋਸਤੋ, ਆਪਣੇ YouTube channel ਵਿੱਚ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜਦੋਂ ਵੀ ਆਪਾਂ ਆਪਣੇ ਫੋਨ ਦੇ ਵਿੱਚ YouTube open ਕਰਦੇ ਹਾਂ ਤਾਂ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਇਹ ਵੀਡੀਓ ਆਪਣੇ ਆਪ ਹੀ ਜੋ ਪਲੇ ਹੁੰਦੀਆਂ ਰਹਿੰਦੀਆਂ ਹਨ। ਇਸ ਕਰਕੇ ਜੋ ਆਪਣੇ ਮੋਬਾਈਲ ਦਾ ਡਾਟਾ ਹੈ ਉਹ ਆਪਣੇ ਆਪ ਹੀ ਯੂਜ਼ ਹੁੰਦਾ ਰਹਿੰਦਾ ਹੈ ਅਤੇ ਆਪਾਂ ਉਸ ਵੀਡੀਓ ਨੂੰ ਦੇਖਦੇ ਨਹੀਂ, ਪਰ ਉਹ ਆਪਣੇ ਆਪ ਪਲੇ ਹੋ ਕੇ ਆਪਣਾ ਜੋ ਡਾਟਾ ਹੈ ਉਸ ਨੂੰ ਯੂਜ਼ ਕਰਦੀਆਂ ਹਨ। ਤੁਸੀਂ ਦੇਖ ਰਹੇ ਹੋ, ਠੀਕ ਹੈ, ਇਹਨਾਂ ਦੀ ਵੋਲੀਅਮ ਹੈ ਜਿਹੜੀ ਉਹ ਆਪਾਂ ਨੇ ਆਫ ਕੀਤੀ ਹੋਈ ਹੈ, ਇਹ ਆਪਣੇ ਆਪ ਹੀ ਵੀਡੀਓ ਪਲੇ ਹੋ ਰਹੀਆਂ ਨੇ, ਠੀਕ ਹੈ। ਇਹ ਤਿੰਨ ਸੈਟਿੰਗਾਂ ਰਾਹੀਂ ਆਪਣਾ ਜੋ ਡਾਟਾ ਫੋਨ ਦਾ ਆਪਾਂ ਉਸ ਨੂੰ ਸੇਵ ਕਰ ਸਕਦੇ ਹਾਂ, ਠੀਕ ਹੈ, ਅਤੇ ਸਹੀ ਢੰਗ ਨਾਲ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲੀ ਸੈਟਿੰਗ ਹੈ ਜਿਹੜੀ ਉਹ ਆਪਾਂ ਕਰਾਂਗੇ, ਜਿਹੜਾ ਆਪਣਾ YouTube ਦਾ ਐਪ ਹੈ ਉਸ 'ਤੇ ਆਪਾਂ ਫਿੰਗਰ ਪ੍ਰੈਸ ਕਰਾਂਗੇ। ਉਸ ਤੋਂ ਬਾਅਦ ਇਸ ਦਾ ਜੋ ਐਪ ਇਨਫੋ ਹੈ ਇਸ 'ਤੇ ਕਲਿੱਕ ਕਰਨਾ, ਠੀਕ ਹੈ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਆਪਸ਼ਨ ਦਿਖਾਈ ਦੇਣਗੇ। ਇੱਥੇ ਤੁਸੀਂ ਨੇ ਆਪਣਾ ਡਾਟਾ ਯੂਜ਼ਿੰਗ ਸਟੇਟਸ 'ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਜੋ ਵੀ ਤੁਹਾਡਾ ਬੈਕਗਰਾਊਂਡ ਡਾਟਾ ਹੈ ਇਹ ਸ਼ੋਅ ਕਰੇਗਾ, ਤੁਸੀਂ ਇਸ ਨੂੰ ਜੋ ਆਫ ਕਰ ਦੇਣਾ, ਠੀਕ ਹੈ। ਸਭ ਤੋਂ ਇਹ ਆਪਣੀ ਪਹਿਲੀ ਸੈਟਿੰਗ ਹੈ, ਇਸ ਨੂੰ ਆਫ ਕਰ ਦੇਣਾ। ਹਾਂਜੀ, ਹੁਣ ਆਪਾਂ ਕਰਾਂਗੇ ਇਸ ਦੀ ਦੂਸਰੀ ਸੈਟਿੰਗ। ਜੋ ਦੂਸਰੀ ਸੈਟਿੰਗ ਹੈ ਉਸ ਲਈ ਆਪਾਂ YouTube ਆਪਣੀ ਓਪਨ ਕਰ ਲੈਣੀ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੋ ਆਪਣੀ ਇਸ ਦੇ ਵਿੱਚ ਵੀਡੀਓ ਆਪਣੇ ਆਪ ਹੀ ਪਲੇ ਹੁੰਦੀਆਂ ਰਹਿੰਦੀਆਂ ਹਨ, ਆਪਾਂ ਇਸ ਨੂੰ ਕਿਸ ਤਰੀਕੇ ਨਾਲ ਸਟਾਪ ਕਰਨਾ, ਠੀਕ ਹੈ। ਉਸ ਤੋਂ ਬਾਅਦ ਆਪਣੀ YouTube ਦੀ ਜੋ ਪ੍ਰੋਫਾਈਲ ਹੈ, ਪ੍ਰੋਫਾਈਲ ਆਪਾਂ ਓਪਨ ਕਰ ਲੈਣੀ ਹੈ। ਪ੍ਰੋਫਾਈਲ ਓਪਨ ਕਰਨ ਤੋਂ ਬਾਅਦ ਤੁਹਾਨੂੰ ਸੈਟਿੰਗ ਦਾ ਆਪਸ਼ਨ ਹੈ, ਜੋ ਸੈਟਿੰਗ ਦਾ ਆਪਸ਼ਨ ਦਿਖਾਈ ਦੇਗਾ ਰਾਈਟ ਸਾਈਡ ਦੇ ਉੱਪਰ। ਸੈਟਿੰਗ ਦੇ ਆਈਕਨ 'ਤੇ ਓਕੇ ਕਰਨ ਤੋਂ ਬਾਅਦ ਤੁਹਾਡੇ ਕੋਲੇ ਇਹ ਜੋ ਕਾਫੀ ਸੈਟਿੰਗਾਂ ਓਪਨ ਹੋਣਗੀਆਂ। ਇਸ 'ਤੇ ਤੁਸੀਂ ਨੇ ਦੇਖਣਾ ਹੈ ਕਿ ਜੋ ਫਸਟ ਸੈਟਿੰਗ ਹੈ ਜਨਰਲ ਦੀ, ਇਸ 'ਤੇ ਕਲਿੱਕ ਕਰਨਾ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲੇ ਉਸ ਤੋਂ ਬਾਅਦ ਵੀ ਕਾਫੀ ਸੈਟਿੰਗਾਂ ਦਿਖਾਈ ਦੇਣਗੀਆਂ। ਇੱਥੇ ਤੁਸੀਂ ਨੇ ਜੋ ਪਲੇ ਬੈਕ ਇਨ ਫੀਡਸ ਦਾ ਇਹ ਆਪਸ਼ਨ ਹੈ, ਇਸ 'ਤੇ ਕਲਿੱਕ ਕਰਨਾ। ਇਸ ਨੂੰ ਆਪਾਂ ਨੇ ਆਫ ਕਰ ਦੇਣਾ, ਠੀਕ ਹੈ। ਇਸ ਨੂੰ ਆਫ ਕਰਨ ਤੋਂ ਬਾਅਦ ਜੋ ਵੀ ਤੁਹਾਡੀਆਂ ਵੀਡੀਓ ਆਪਣੇ ਆਪ ਹੀ ਪਲੇ ਹੁੰਦੀਆਂ ਨੇ, ਸਟਾਪ ਹੋ ਜਾਣਗੀਆਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹ ਆਪਣੀ ਸੈਟਿੰਗ ਜੋ ਆਫ ਹੋ ਚੁੱਕੀ ਹੈ। ਹੁਣ ਆਪਾਂ ਇੱਥੋਂ ਬੈਕ ਕਰਾਂਗੇ ਅਤੇ ਆਪਣੀ YouTube ਹੈ ਉਸ ਨੂੰ ਓਪਨ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਆਪਣੀਆਂ ਜੋ ਵੀਡੀਓ ਪਲੇ ਹੁੰਦੀਆਂ ਸੀ ਇਹ ਸਟਾਪ ਹੋ ਚੁੱਕੀਆਂ ਹਨ। ਹੁਣ ਇਹ ਆਪਣੇ ਆਪ ਹੀ ਪਲੇ ਨਹੀਂ ਹੋਣਗੀਆਂ ਅਤੇ ਜੋ ਆਪਣਾ ਡਾਟਾ ਹੈ ਉਹ ਵੀ ਆਪਣਾ ਯੂਜ਼ ਨਹੀਂ ਹੋਵੇਗਾ। ਸੋ ਜਿਹੜੀ ਤੀਜੀ ਸੈਟਿੰਗ ਹੈ ਇਹ ਬਹੁਤ ਹੀ ਇੰਪੋਰਟੈਂਟ ਸੈਟਿੰਗ ਹੈ, ਇਸ ਨੂੰ ਵੀ ਤੁਸੀਂ ਪੂਰੇ ਧਿਆਨ ਨਾਲ ਦੇਖਣਾ। ਉਸ ਤੋਂ ਬਾਅਦ ਆਪਾਂ ਫਿਰ YouTube ਦੇ ਪ੍ਰੋਫਾਈਲ 'ਤੇ ਕਲਿੱਕ ਕਰਾਂਗੇ, ਸੈਟਿੰਗ ਵਾਲੇ ਆਈਕਨ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਸੀਂ ਨੇ ਇਸ ਤੋਂ ਬਾਅਦ ਨੀਚੇ ਸਕਰੋਲ ਡਾਊਨ ਕਰਨਾ। ਨੀਚੇ ਤੁਹਾਨੂੰ ਇੱਥੇ ਜੋ ਕਾਫੀ ਆਪਸ਼ਨ ਦਿਖਾਈ ਦੇਣਗੇ, ਤੁਸੀਂ ਨੇ ਇੱਥੇ ਡਾਟਾ ਸੇਵਿੰਗ ਦੇ ਆਪਸ਼ਨ 'ਤੇ ਕਲਿੱਕ ਕਰਨਾ।
ਇੱਥੇ ਤੁਸੀਂ ਨੇ ਅਲੱਗ-ਅਲੱਗ ਆਪਸ਼ਨਾਂ 'ਤੇ ਕਲਿੱਕ ਨਹੀਂ ਕਰਨਾ, ਸਿੰਪਲੀ ਡਾਟਾ ਸੇਵਿੰਗ ਮੋਡ 'ਤੇ ਕਲਿੱਕ ਕਰਨਾ, ਉਹ ਬਾਕੀ ਆਪਸ਼ਨ ਜੋ ਆਪਣੇ ਆਪ ਹੀ ਕਲਿੱਕ ਹੋ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਇੱਕ ਜੋ ਇੰਪੋਰਟੈਂਟ ਆਪਸ਼ਨ ਹੈ, ਨੀਚੇ ਤੁਹਾਨੂੰ ਦਿਖਾਈ ਦੇਵੇਗਾ, ਤੁਸੀਂ ਦੇਖ ਸਕਦੇ ਹੋ ਕਿ ਜੇਕਰ ਤੁਸੀਂ ਨੇ ਆਪਣੀ ਇਸ 'ਤੇ MB set ਕਰਨੀ ਹੈ ਵੀ ਤੁਸੀਂ ਕਿੰਨੇ MB ਤੱਕ ਆਪਣੀ ਜੋ YouTube 'ਤੇ ਵੀਡੀਓ ਕੰਪਲੀਟ ਕਰਨਾ ਚਾਹੁੰਦੇ ਹੋ, ਕਿ ਤੁਸੀਂ ਕਿੰਨੇ MB ਆਪਣੀ ਜੋ ਯੂਜ਼ ਕਰਨੀ ਹੈ YouTube 'ਤੇ, ਉਹ ਵੀ ਆਪਣੀ ਇੱਥੇ ਸੈੱਟ ਕਰ ਸਕਦੇ ਹੋ MB ਦੇ ਵਿੱਚ, ਜਾਂ ਫਿਰ ਕਿੰਨੇ GB ਆਪ ਤੁਸੀਂ ਯੂਜ਼ ਕਰਨੀ ਹੈ ਉਹ GB ਇੱਥੇ ਆਪਣੀ ਲਿਖ ਸਕਦੇ ਹੋ, 1 GB, 2 GB, 3 GB, ਜਿੰਨੇ ਵੀ ਤੁਹਾਡੇ ਫੋਨ ਦੇ ਵਿੱਚ ਡਾਟਾ ਹੈ ਉਸ ਦੇ ਹਿਸਾਬ ਨਾਲ ਤੁਸੀਂ ਆਪਣੀ GB ਨੂੰ ਸੈੱਟ ਕਰ ਸਕਦੇ ਹੋ, ਠੀਕ ਹੈ। ਜਿਵੇਂ ਆਪਾਂ 1 GB ਇੱਥੇ ਸੈੱਟ ਕਰਾਂਗੇ ਵੀ ਆਪਾਂ 1 GB data ਜੋ YouTube 'ਤੇ ਖਪਤ ਕਰ ਸਕਦੇ ਹਾਂ। ਉਸ ਤੋਂ ਬਾਅਦ ਇਹ YouTube ਆਪਣੇ ਆਪ ਹੀ ਆਪਾਂ ਨੂੰ ਰਿਮਾਈਂਡਰ ਦੇਵੇਗਾ ਕਿ ਤੁਹਾਡਾ 1 GB data complete ਹੋ ਚੁੱਕਿਆ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਹਿਸਾਬ ਨਾਲ ਜੋ ਆਪਣਾ ਡਾਟਾ ਯੂਜ਼ ਕਰ ਸਕਦੇ ਹੋ। ਤੁਸੀਂ ਨੇ ਕਰਨਾ ਜਾਂ ਨਹੀਂ ਕਰਨਾ ਉਹ ਤੁਹਾਡੇ 'ਤੇ ਡਿਪੈਂਡ ਹੈ, ਠੀਕ ਹੈ। ਇਹ ਸੈਟਿੰਗਾਂ ਨਾਲ ਤੁਸੀਂ ਜੋ ਆਪਣੀ MB ਦਾ ਸਹੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਅਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।